ਚਲੋ ਵਿਖਾਓ ਸੂਟ ਮੈਨੂੰ ਵਧੀਆ ਵਧੀਆ ਜੇ। ਖਾਣਾ ਕੋਲ। ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਆਈ ਹਾਂ ਜੀ ਅੰਮ੍ਰਿਤਸਰ, ਜਿਵੇਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਕੱਲ ਦਾ ਵਲੌਗ ਤੁਸੀਂ ਵੇਖ ਲਿਆ ਹੋਣਾ ਵਾ। ਤੇ ਆਪਣੇ ਘਰੇ ਕਰ ਰਹੀ ਹਾਂ ਸਟਾਰਟ। ਪਿੱਛੇ ਹੈ ਜੀ ਇਹ ਮੇਰਾ ਪਿਆਰਾ ਜਿਹਾ ਰੂਮ, ਜਿਹਨੂੰ ਮੈਂ ਬਹੁਤ ਜ਼ਿਆਦਾ ਮਿਸ ਕਰਦੀ ਹਾਂ। ਸਰ ਜਦੋਂ ਵੀ ਅਸੀਂ ਆਉਂਦੇ ਹਾਂ, ਸਾਡਾ ਸ਼ਡਿਊਲ ਬਹੁਤ ਜ਼ਿਆਦਾ ਬਿਜ਼ੀ ਹੁੰਦਾ, ਕਿਉਂਕਿ ਅਸੀਂ ਇੱਥੇ ਬਹੁਤ ਸਾਰੀ ਜਗ੍ਹਾ ਜਾਣਾ ਹੁੰਦਾ, ਜਿਵੇਂ ਹਨਾ ਗੁਰਦੁਆਰੇ ਮੱਥਾ ਟੇਕਣ ਜਾਣਾ ਹੀ ਹੁੰਦਾ, ਛੇਹਰਟੇ ਸਾਹਿਬ, ਸ਼ਹੀਦਾਂ ਸਾਹਿਬ ਜਾਂ ਦਰਬਾਰ ਸਾਹਿਬ, ਤਿੰਨਾਂ ਚੋਂ ਇੱਕ ਜਗ੍ਹਾ ਜਾਈਦਾ ਹੀ ਜਾਈਦਾ ਵਾ। ਫਿਰ ਉਸ ਤੋਂ ਬਾਅਦ ਸ਼ਾਪਿੰਗ ਵੀ ਕਰਨੀ ਹੁੰਦੀ, ਜਿਵੇਂ ਅੰਮ੍ਰਿਤਸਰ ਆਈ ਹੋਵਾਂ ਤੇ ਸ਼ਾਪਿੰਗ ਨਾ ਕਰਾਏ ਕਿੱਦਾਂ ਹੋ ਸਕਦਾ? ਸੂਟ ਜਾਂ ਆਪਣੇ ਲਈ ਜਾਂ ਬੱਚਿਆਂ ਲਈ ਕੁਛ ਨਾ ਕੁਛ ਖਰੀਦਣਾ ਹੁੰਦਾ ਵਾ। ਫਿਰ ਉਸ ਤੋਂ ਬਾਅਦ ਬਹੁਤ ਸਾਰੇ ਜਣਿਆਂ ਨੂੰ ਮਿਲਣਾ ਹੁੰਦਾ ਵਾ, ਤੇ ਇਦਾਂ ਬਹੁਤ ਸਾਰਾ ਮਤਲਬ ਸ਼ਡਿਊਲ ਸਾਡਾ ਆਲਮੋਸਟ ਬਿਜ਼ੀ ਰਹਿੰਦਾ ਜਦੋਂ ਅਸੀਂ ਅੰਮ੍ਰਿਤਸਰ ਆਏ ਹੋਈਏ।
ਸਟਰੀਟ ਫੂਡ ਵੀ ਖਾਣਾ ਹੁੰਦਾ ਵਾ।
ਹਾਂ, ਸਟਰੀਟ ਫੂਡ ਵੀ ਅੰਮ੍ਰਿਤਸਰ ਦਾ ਖਾਣਾ ਹੁੰਦਾ, ਕਿੱਦਾਂ ਮਿਸ ਕਰ ਸਕਦੇ ਹਾਂ ਅੰਮ੍ਰਿਤਸਰ ਦੇ ਗੋਲ ਗੱਪੇ, ਟਿੱਕੀਆਂ, ਓਹ ਭਟੂਰੇ, ਭਟੂਰੇ ਕੁਲਚੇ।
ਭਟੂਰੇ, ਭਟੂਰੇ ਕੁਲਚੇ, ਨਿਊਟਰੀ ਕੁਲਚੇ, ਭਿੱਜਾ ਕੁਲਚਾ, ਅੰਮ੍ਰਿਤਸਰੀ ਛੋਲੇ।
ਹਾਂ, ਤੇ ਅਸੀਂ ਮਤਲਬ ਦੋਵੇਂ ਖਾਣ ਪੀਣ ਦੇ ਬੜੇ ਸ਼ੌਕੀਨ ਆ, ਕਿ ਤੁਹਾਨੂੰ ਸਾਡੇ ਵਲੋਗਾਂ ਤੋਂ ਪਤਾ ਲੱਗ ਹੀ ਗਿਆ ਹੋਊਗਾ। ਅਸੀਂ ਘੁੰਮਣ ਦੇ ਬੜੇ ਸ਼ੌਕੀਨ ਆ ਦੋਵੇਂ ਜਣੇ, ਤੇ ਖਾਣ ਪੀਣ ਦੇ ਤੇ ਬਹੁਤ ਜ਼ਿਆਦਾ ਸ਼ੌਕੀਨ ਆ, ਤੇ ਗਾਂਹ ਮੇਰੇ ਨਿਆਣੇ ਮੇਰੇ ਤੋਂ ਵੱਧ ਚਟੋਰੇ ਆ। ਤੇ ਸੋ ਇਸ ਕਰਕੇ ਸਾਡਾ ਮਤਲਬ ਬਹੁਤ ਜ਼ਿਆਦਾ ਦਿਨ ਬਿਜ਼ੀ ਹੁੰਦਾ। ਮਤਲਬ ਅੱਜ ਸਾਡੇ ਕੋਲ ਸੈਟਰਡੇ ਹੀ ਆ, ਕੱਲ ਅਸੀਂ ਵਾਪਸ ਚਲੇ ਜਾਣਾ। ਸੋ ਅੱਜ ਅਸੀਂ ਸਾਰਾ ਕੁਝ ਕਰਨਾ, ਫਿਰ ਮੈਂ ਆਪਣੇ ਪੇਕੇ ਵੀ ਹੋ ਕੇ ਆਉਣਾ ਹੁੰਦਾ, ਤੇ ਸਾਰਾ ਕੁਝ ਇੱਕੋ ਦਿਨ 'ਚ ਮੈਨੇਜ ਕਰਨਾ ਹੁੰਦਾ। ਤੇ ਹੁਣ ਮੈਂ ਤਿਆਰ ਹੁੰਨੀ ਆ, ਰੈਡੀ ਮੈਂ ਹੋ ਗਈ ਆ ਆਲਮੋਸਟ।
ਮੈਂ ਵੀ।
ਜੀ ਮੇਰਾ ਸੂਟ ਅੱਜ ਜਿਹੜਾ ਮੈਂ ਵੇਅਰ ਕੀਤਾ, ਮੈਨੂੰ ਬਹੁਤ ਪਸੰਦ ਹੈ ਇਹ ਸੂਟ। ਇਹ ਮੇਰੇ ਸੂਟ ਤੇ ਨਹੀਂ ਲੱਗੀ ਹੋਈ ਲਿਪਸਟਿਕ, ਇੱਥੇ ਲੱਗੀ ਹੈ। ਇਹ ਹੈ ਜੀ ਮੇਰਾ ਅੱਜ ਵਾਲਾ ਸੂਟ ਜੋ ਕਿ ਮੈਂ ਵੇਅਰ ਕੀਤਾ ਵਾ ਗ੍ਰੇ ਕਲਰ ਦਾ, ਔਰ ਮੈਨੂੰ ਇਹੋ ਜਿਹੇ ਕਲਰਸ ਬਹੁਤ ਵਧੀਆ ਲੱਗਦੇ ਨੇ, ਸਪੈਸ਼ਲੀ ਬਲੈਕ ਕਲਰ ਤੇ ਮੇਰਾ ਫੇਵਰੇਟ ਹੈ, ਤੇ ਲਾਈਟ ਲਾਈਟ ਕਲਰਸ ਜਿਹੜੇ ਹੁੰਦੇ ਨਾ ਮੈਨੂੰ ਬਹੁਤ ਪਸੰਦ ਹੈ। ਮੈਨੂੰ ਉਹ ਚਟਕ ਪਟਕ ਵਾਲੇ ਜਿਹੜੇ ਸੂਟ ਹੁੰਦੇ ਨਾ ਮੈਨੂੰ ਨਹੀਂ ਪਸੰਦ ਹੈਗੇ। ਮੈਂ ਜ਼ਿਆਦਾਤਰ ਸਾਦੇ ਸੂਟ ਪਾਉਣਾ ਪਸੰਦ ਕਰਦੀ ਹਾਂ, ਤੁਸੀਂ ਵੇਖਿਆ ਹੀ ਹੋਊਗਾ। ਤੇ ਉਹ ਵਾਲੇ ਸੂਟ ਸਿਰਫ ਵਿਆਹਾਂ ਵਿਆਹਾਂ ਤੇ ਜ਼ਿਆਦਾਤਰ ਪਾਏ ਜਾਂਦੇ ਨੇ। ਸੋ ਇਦਾਂ ਦੇ ਸਿੰਪਲ ਸੂਟ ਬਹੁਤ ਸੋਹਣੇ ਲੱਗਦੇ ਨੇ। ਤੇ ਅਜੇ ਮੈਂ ਤਿਆਰ ਹੋਣਾ ਆ, ਸੋ ਹੁਣ ਬਾਕੀ ਗੱਲਾਂ ਬਾਅਦ ਚ। ਲਾ ਲਿਆ ਨਵਾਂ?
ਉਹ ਵੇਖੋ ਕੱਟ।
ਓਏ, ਨਵਾਂ ਲਾ ਲਿਆ ਵਾ।
ਨਵਾਂ ਲਾ ਲਿਆ।
ਅੱਛਾ, ਰੋਟੀ ਖਾ ਲਈ ਆ?
ਹਾਂਜੀ, ਖਾ ਲਈ ਆ।
ਆ ਵਾਕਰ ਤੂੰ ਚਲਾਉਂਦਾ ਵਾ?
ਹਾਂਜੀ।
ਤੁਰਨਾ ਸਿੱਖਦਾ? ਓਏ, ਟੀਚਰ ਨਾ ਤਾਂ ਤੋੜਦੀ ਮੁੰਡੇ ਦਾ। ਹਾਂਜੀ,
ਸਤਨਾਮ ਵਾਹਿਗੁਰੂ।
ਮੈਂ ਤਾਂ ਆਪਣੇ ਬਦਤਮੀਜੀ ਕੋਲ ਰੋਟੀ ਖਾਂਦੀ ਆ। ਕਿਚਨ ਡਿਆ ਉਂਗਲਾਂ ਮਾਰ ਕੇ ਖਾ ਲਈ ਨਾ। ਆ ਮੈਂ ਆ ਗਈ ਭਾਜੀ ਕੋ ਸੂਟ ਲੈਣ। ਖੰਡ ਵਾਲੇ ਵਾਲਿਆਂ ਨੂੰ ਪਤਾ ਹੋਣਾ ਕੀ ਦੁਕਾਨ ਹੈ ਭਾਈ ਦੀ, ਕਿਹੜੀ ਦੁਕਾਨ ਹੈ ਭਾਈ ਦੀ। ਭਾਜੀ ਕਨਫਿਊਜ਼ ਹੀ ਹੋ ਗਏ। ਚਲੋ ਵਿਖਾਓ ਸੂਟ ਮੈਨੂੰ ਵਧੀਆ ਵਧੀਆ ਜੇ।
ਲਓ ਜੀ।
ਮੈਂ ਭਾਜੀ ਨੂੰ ਕਿਹਾ ਕਿ ਮੈਨੂੰ ਸਿੰਪਲ ਜੇ ਹਲਕੇ ਹਲਕੇ ਘਰ ਪਾਉਣ ਵਾਲੇ ਕਾਟਨ ਦੇ ਸੂਟ ਦਿਖਾਓ। ਸੋ ਉਹਨਾਂ ਨੇ ਦਿਖਾਉਣੇ ਸ਼ੁਰੂ ਕੀਤੇ ਆ। ਗ੍ਰੀਨ ਸੂਟ ਸਵਾ ਕੇ ਮੈਂ ਪਾ ਵੀ ਲਿਆ ਦੋਸਤੋ, ਤੇ ਮੈਨੂੰ ਮੇਰੀ ਪਸੰਦ ਦੇ ਦੋ ਤਿੰਨ ਸੂਟ ਮਿਲ ਗਏ। ਫਿਰ ਮੈਂ ਭਾਜੀ ਨਾਲ ਰੇਟ ਘੱਟ ਕਰਾਉਣ ਤੋਂ ਬਹਿਸ ਰਹੀ ਸੀ, ਪਰ ਇਹਨਾਂ ਨੇ ਬਿਲਕੁਲ ਰੇਟ ਘੱਟ ਨਹੀਂ ਕੀਤਾ। ਤਿੰਨ ਸੂਟ ਲਏ, ਤਿੰਨੋਂ ਬੜੇ ਸੋਹਣੇ ਤੇ ਬੜੇ ਹਲਕੇ ਹਲਕੇ, ਬੜੇ ਵਧੀਆ ਸੂਟ ਮਿਲ ਗਏ ਮੈਨੂੰ। ਫਿਰ ਅਸੀਂ ਗਏ ਜੀ ਛੇਹਰਟੇ ਪਰਦੇ ਲੈਣ ਵਾਸਤੇ। ਮੰਮੀ ਜੀ ਦੇ ਰੂਮ ਲਈ ਅਸੀਂ ਨਵੇਂ ਪਰਦੇ ਬਾਏ ਕਰਨੇ ਸੀਗੇ। ਮੈਂ ਆਪਣਾ ਜ਼ਿਆਦਾਤਰ ਸਮਾਨ ਇਹਨਾਂ ਕੋਲੋਂ ਹੀ ਲੈਂਦੀ ਹਾਂ। ਅਭੀ ਹੈਂਡਲੂਮ ਇਹ ਮੈਨੂੰ ਦੱਸ ਰਹੇ ਸੀ ਜਦੋਂ ਪਿਛਲੀ ਵਾਰ ਤੁਸੀਂ ਵਲੌਗ ਪਾਇਆ, ਸਾਡੇ ਕੋਲ ਬਹੁਤ ਸਾਰੇ ਜਣੇ ਆਏ ਵੀ ਨਵਨੀਤ ਮੈਡਮ ਇੱਥੇ ਆਏ ਸੀਗੇ।
ਆਹ ਵਾਲਾ ਵੇਖ,
ਸੋ ਉਸ ਤੋਂ ਬਾਅਦ ਮੈਨੂੰ ਆ ਗ੍ਰੇ ਪਰਦੇ ਕਾਫੀ ਪਸੰਦ ਆਏ, ਪਰ ਕਵਲ ਨੇ ਕਿਹਾ ਕਿ ਆਹ ਜਿਹੜੇ ਪਰਦੇ ਨੇ ਨਾ ਇਹ ਪਸੰਦ ਨੇ ਉਹਨਾਂ ਜਿਹੇ ਨਿੱਕੇ ਨਿੱਕੇ ਫਲਾਵਰਸ ਨੇ।
ਰੂਮ ਦੇ ਹਿਸਾਬ ਨਾਲ ਨਾ।
ਤੇ ਇਹ ਇਹਨਾਂ ਨੂੰ ਪਸੰਦ ਆਏ, ਸੋ ਅਸੀਂ ਇਹੋ ਫਲਾਵਰ ਵਾਲੇ ਪਰਦੇ ਲਏ।
ਕੱਲ ਨੂੰ ਆਪਾਂ ਕਲਰ ਵੀ ਲਵਾਈਏ ਨਾ ਗੋਲਡਨ ਜਿਹਾ।
ਤੇ ਇਹ ਖਰੀਦਣ ਤੋਂ ਬਾਅਦ ਮੈਂ ਜਾਣਾ ਸੀ ਮੇਰੀ ਦਵਾਈ ਲੈਣ। ਰਸਤੇ 'ਚ ਆਉਂਦੀ ਹੈ ਜੀ ਇਹ ਠੰਡੀ ਖੂਹੀ ਇਹਨੂੰ ਕਹਿੰਦੇ ਨੇ, ਤੇ ਇੱਥੇ ਕਵਲ ਨੂੰ ਭਿੱਜਾ ਕੁਲਚਾ ਬਹੁਤ ਪਸੰਦ ਹੈ ਤੇ ਹਰ ਵਾਰ ਇੱਥੋਂ ਖਾ ਕੇ ਹੀ ਜਾਂਦੇ ਨੇ। ਫਿਰ ਕਵਲ ਨੇ ਕੁਲਚਾ ਖਾਧਾ। ਫਿਰ ਜੀ ਅਸੀਂ ਤੁਰ ਪਏ ਆਪਣੀ ਅਗਲੀ ਮੰਜ਼ਿਲ ਵੱਲ ਨੂੰ ਤੇ ਰਸਤੇ 'ਚ ਆਇਆ ਜੀ ਉੱਚਾ ਪੁਲ। ਆ ਤੁਸੀਂ ਵੇਖ ਲਓ, ਬ੍ਰਿਜਵਾਸੀ ਚਾਟ, ਅੰਮ੍ਰਿਤਸਰ ਦੀਆਂ ਮਸ਼ਹੂਰ ਦੁਕਾਨਾਂ ਨੇ ਇੱਥੇ ਹੈ। ਉੱਚਾ ਪੁਲ ਇਹਨੂੰ ਕਹਿੰਦੇ ਆ। ਤੇ ਇੱਥੇ ਆ ਲੈਸਾਂ ਵਾਲੀਆਂ ਦੁਕਾਨਾਂ, ਬੈਗਸ ਵਾਲੀਆਂ ਦੁਕਾਨਾਂ। ਮੈਂ ਜਦੋਂ ਕਾਲਜ ਪੜ੍ਹਦੀ ਹੁੰਦੀ ਸੀ ਤੇ ਮੈਂ ਇਹਨਾਂ ਤੋਂ ਬੈਗ ਖਰੀਦਦੀ ਹੁੰਦੀ ਸੀ, ਆਹ ਸਾਰੀਆਂ ਦੁਕਾਨਾਂ 'ਚੋਂ ਲੈ ਕੇ ਜਾਂਦੀ ਹੁੰਦੀ ਹਾਂ ਬੈਗ। ਤੇ ਫਿਰ ਇੱਥੇ ਆ ਗਿਆ ਜੀ ਫੇਮਸ ਅੰਮ੍ਰਿਤਸਰ ਦਾ ਗਿਆਨੀ ਟੀ ਸਟਾਲ। ਉਸ ਤੋਂ ਬਾਅਦ ਅਸੀਂ ਚਲੇ ਗਏ ਜੀ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ। ਜੇ ਆਏ ਆ ਤੇ ਹਰਿਮੰਦਰ ਸਾਹਿਬ ਕਿਵੇਂ ਨਾ ਜਾਈਏ? ਸੋ ਅਸੀਂ ਚਲੇ ਗਏ।
ਕਹਾਂ ਜਾ ਰਹੇ ਹੋ ਆਪ?
ਦਰਬਾਰ ਸਾਹਿਬ।
ਵਾਹਿਗੁਰੂ ਜੀ, ਕਿੰਨੇ ਚਿਰ ਬਾਅਦ?
ਹਾਏ, ਬੜਾ ਚਿਰ ਹੋ ਗਿਆ।
ਤੇ ਫਿਰ ਇੱਥੇ ਵੀ ਮਿਲ ਗਏ ਮੈਨੂੰ ਬਹੁਤ ਪਿਆਰੇ ਜਿਹੇ ਸਬਸਕ੍ਰਾਈਬਰ, ਹਿਮਾਚਲ ਕਾਂਗੜਾ ਤੋਂ ਆਏ ਸੀਗੇ ਤੇ ਇੰਨੀ ਖੁਸ਼ੀ ਹੋਈ, ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਦਾ। ਤੇ ਆਹ ਮੱਥਾ ਟੇਕਣ ਤੋਂ ਬਾਅਦ ਦੀ ਅੰਦਰ ਜਾ ਕੇ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ ਤੇ ਨਾ ਮੈਨੂੰ ਕੈਮਰਾ ਫੜਨਾ ਪਸੰਦ ਹੈ ਦਰਬਾਰ ਦੇ ਅੰਦਰ ਜਾ ਕੇ। ਦਰਬਾਰ ਸਾਹਿਬ ਦੇ ਬਾਹਰ ਇਹ ਇੱਕ ਦੁਕਾਨ ਆਉਂਦੀ ਹੈ ਜਿੱਥੇ ਅਸੀਂ ਆਲਮੋਸਟ ਹਰ ਵਾਰ ਵਿਜ਼ਿਟ ਕਰਦੇ। ਤਿੱਬਤਨ ਤਿੱਬਤ ਦਾ ਸਮਾਨ ਸਮੂਨ ਹੁੰਦਾ ਇਹਨਾਂ ਕੋਲ ਨਾ, ਤਿੱਬਤਨ ਕਰਕੇ ਪਤਾ ਨਹੀਂ ਕੀ ਨਾਮ ਆ ਇਹਨਾਂ ਕੋਲ। ਅਸੀਂ ਪਹਿਲਾਂ ਵੀ ਬੜੀਆਂ ਪਿੱਤਲ ਦੀਆਂ ਮੂਰਤੀਆਂ ਵਗੈਰਾ ਬਾਈ ਕੀਤੀਆਂ ਸੀਗੀਆਂ। ਸੋ ਕਾਫੀ ਆਰਟਿਸਟਿਕ ਜੀ ਸ਼ਾਪ ਹੈ, ਕਾਫੀ ਚੀਜ਼ਾਂ ਇਹਨਾਂ ਕੋਲੋਂ ਸਾਨੂੰ ਮਿਲ ਜਾਂਦੀਆਂ ਨੇ ਤੇ ਅਸੀਂ ਹਰ ਵਾਰ ਮੈਂ ਤੇ ਹਸਬੈਂਡ ਮੇਰੇ ਵਿਜ਼ਿਟ ਕਰਦੇ ਹਾਂ। ਫਿਰ ਬਾਹਰ ਇਹ ਟੋਏ ਸ਼ਾਪ ਦੇਖ ਗਈ, ਇੱਥੋਂ ਅਸੀਂ ਇਮਰੋਜ਼ ਲਈ ਬਾਈ ਕੀਤੇ ਇੱਕ ਆਹ ਜਿਹੜਾ ਰਿਵਰਸੇਬਲ ਸੀਗਾ ਨਾ, ਰਿਵਰਸੇਬਲ, ਇੱਧਰ ਕਰੋਗੇ ਤੇ ਆਹ ਵਾਲਾ ਕਲਰ ਆ ਜਾਊਗਾ, ਉੱਧਰ ਕਰੋਗੇ ਤੇ ਦੂਸਰਾ ਕਲਰ ਆ ਜਾਊਗਾ। ਤੇ ਇਮਰੋਜ਼ ਨੂੰ ਇਹ ਕਾਫੀ ਪਸੰਦ ਸੀਗੀ ਆਕਟੋਪਸ, ਤੇ ਕਾਫੀ ਦੇਰ ਦਾ ਮੇਰੇ ਤੋਂ ਮੰਗਦਾ ਸੀ।
ਇਹ ਕੀ ਹੈ?
ਸੋ ਇਮਰੋਜ਼ ਲਈ ਮੈਂ ਇਹ ਵਾਲਾ ਆਕਟੋਪਸ ਬਾਈ ਕੀਤਾ।
ਵੀ ਨਹੀਂ ਛੱਡਣਾ, ਮੋਟੇ ਹੋ ਕੇ ਜਾਣਾ।
ਜਿਹੜਾ ਮੈਂ ਪਤਲੀ ਹੋਈ ਨਾ ਹਫਤਾ ਕੰਮ ਕਰ ਕਰਕੇ, ਤੇ ਉਹ weight ਵਧਾ ਕੇ ਜਾਣਾ। ਆਪਾਂ ਹੁਣ ਪੀਣਾ ਹੈ ਲੱਸੀ।
ਬਸ।
ਅੰਮ੍ਰਿਤਸਰ ਆਏ ਹੋਈਏ ਤੇ ਲੱਸੀ ਨਾ ਪੀਏ, ਇਹ ਕਿਵੇਂ ਹੋ ਸਕਦਾ? ਸੋ ਆਪਾਂ ਪੀਤੀ ਹਾਲਗੇਟ ਦੀ ਮਸ਼ਹੂਰ ਇਹ ਸਵਾਦ ਜੀ ਮੱਖਣ ਮਲਾਈ ਮਾਰ ਕੇ ਜਿਹੜੀ ਮਿਲਦੀ ਹੈ ਜੀ ਲੱਸੀ।
ਦੁਕਾਨ ਮੈਂ ਲੈ ਲਈ ਆ ਕਿ ਹੁਣ ਬਾਰ-ਬਾਰ
ਆਪਾਂ ਲੈ ਲਈਆਂ ਜੀ ਅੰਮ੍ਰਿਤਸਰ ਦੀਆਂ ਪਾਪੜ ਵੜੀਆਂ ਅੰਮ੍ਰਿਤਸਰ। ਫਿਰ ਸਾਡੀ ਗੱਡੀ ਤੁਰ ਪਈ ਜੀ ਮੇਰੇ ਪਿੰਡ, ਜਾਣੀ ਕਿ ਮੇਰੇ ਪੇਕਿਆਂ ਵੱਲ ਨੂੰ, ਗੁਮਾਨਪੁਰੇ। ਸੋ ਇਹ ਹੈ ਜੀ ਮੇਰਾ ਪਿੰਡ ਗੁਮਾਨਪੁਰਾ, ਮੇਰਾ ਪਿਆਰਾ ਪਿੰਡ। ਇਸੇ ਪਿੰਡ ਦੀਆਂ ਗਲੀਆਂ 'ਚ ਮੈਂ ਫਿਰਦੀ ਰਹੀ ਹਾਂ ਸਾਈਕਲ ਦੇ ਉੱਤੇ, ਬਹੁਤ ਘੁੰਮਦੀ ਹੁੰਦੀ ਹਾਂ ਮੈਂ, ਬਹੁਤ ਫਿਰਤੂ ਹੁੰਦੀ ਹਾਂ। ਸਾਈਕਲ ਲੈ ਕੇ ਬਸ ਚੱਕਰ ਲਾਉਣ ਨਿਕਲ ਜਾਂਦੀ ਹੁੰਦੀ ਹਾਂ ਪਿੰਡ ਦਾ। ਸੋ ਬਹੁਤ ਮਿਸ ਕਰੀਦਾ ਆਪਣੇ ਪਿੰਡ ਨੂੰ। ਜਦੋਂ ਵੀ ਜਾਵਾਂ, ਮਤਲਬ ਅੱਧੇ ਪੌਣੇ ਘੰਟੇ ਲਈ ਭਾਵੇਂ ਮੈਂ ਹੋ ਕੇ ਆਵਾਂ, ਪਿੰਡ ਜ਼ਰੂਰ ਜਾਂਦੀ ਹਾਂ। ਆਹ ਵੇਖੋ ਜੀ, ਆਹ ਸਾਡੇ ਪਿੰਡ ਦਾ ਪ੍ਰਾਇਮਰੀ ਸਕੂਲ ਤੇ ਬਸ ਉਹ ਤੁਰੀਆਂ ਜਾਂਦੀਆਂ ਇੱਥੋਂ, ਮਤਲਬ ਐ ਮਜ਼ਾ ਜਿਹਾ ਆਉਣ
ਜਿੱਦਾਂ ਮੈਂ ਸੋਚਣ ਡਈ ਵੀ ਹੁਣ ਮੈਂ ਵੀਡੀਓਜ਼ ਬਣਾਉਣੀ ਆ ਤੇ ਮੈਂ ਕਰਦੀ ਕਰੈਕਟਰ ਆਂਟੀ ਦਾ ਹਨਾ ਨਾਰਮਲ ਲਾਈਫ 'ਚ ਮੈਂ
ਆਹੋ, ਤੇਰੀ ਆਵਾਜ਼ ਨਾ ਥੋੜੀ ਉੱਥੇ ਹੋਈ ਨਾ।
ਲੱਗ ਪੈਂਦਾ ਪਿੰਡ ਵੇਖ ਕੇ। ਪਿੰਡ ਦੀ ਸਾਡੀ ਪੁਰਾਣੀ ਮਸੀਤ ਆ ਇੱਥੇ, ਬਹੁਤ ਪੁਰਾਣੀ।
ਮੈਂ ਨਿਆਣੀ ਨਹੀਂ ਗੀ।
ਸੋ ਆਹ ਵੇਖੋ ਬੀਬੀਆਂ ਜਾਂਦੀਆਂ, ਆਹ ਬੋਰਡ ਸਾਡੇ ਪਿੰਡ ਦਾ ਬੜਾ ਪੁਰਾਣਾ।
ਸਿਆਣੀ ਮੈਂ
ਸੋ ਐ ਦਿਲ ਨੂੰ ਸਕੂਨ ਜਿਹਾ ਮਿਲਦਾ ਵੀ ਹਾਂ ਯਾਰ, ਘਰ ਪਹੁੰਚ ਗਏ। ਸੋ ਇਹ ਹੈ ਅਗਲੇ ਦਿਨ ਦਾ। ਅਗਲੇ ਦਿਨ ਸਾਡੀ ਤਿਆਰੀ ਸੀ, ਅਸੀਂ ਚੱਲੇ ਸੀ ਵਾਪਸ। ਚੱਲੇ ਅੰਮ ਆ ਜਾ, ਬਾਤ ਚੱਲੀਏ
ਉੱਥੇ ਉੱਥੇ ਸਕੂਲ ਹੈਗਾ ਵਾ
ਇਬਾਦਤ ਤੇ, ਆਜਾ ਚੱਲੀਏ, ਆਇਆ ਚੱਲੀਏ।
ਅੰਦਰ।
ਰਸਤੇ 'ਚ ਮੈਂ ਇਮਰੋਜ਼ ਲਈ ਟਿਫਨ ਦੇਖਣਾ ਸੀ। ਮੈਂ ਰੁਕੀ ਸੀ ਨਾਰੰਗ ਬੇਕਰੀ ਤੇ, ਉੱਥੇ ਆਂਟੀ ਮੈਨੂੰ ਕਹਿ ਰਹੇ ਸੀ
ਚੁੰਗੀ ਉਹਦੀ ਉੱਪਰ ਤੇ ਤੀਜੀ ਤੁਸੀਂ ਇੱਕ ਚੁੰਗੀ ਉਹਦੀ ਉੱਪਰ ਵੀ ਹੈਗੀ ਆ। ਤੇ ਤੁਸੀਂ ਹਾਂ,
ਮੈਂ ਸੰਧੂ ਕਲੋਨੀ ਵਾਲੀ, ਕਿਹੜੀ ਛੇੜੇ ਵਾਲੀ ਕਿਹਾ ਕਰੋ ਤੁਸੀਂ। ਹੈਲੋ ਦੋਸਤੋ, ਮੈਂ ਸੰਧੂ ਕਲੋਨੀ ਦੀ ਅਹ, ਕੀ ਕਹਾਂ ਮੈਂ, ਕੀ ਨਾ ਉਹਦਾ, ਦਿਵਿਆ ਬਾਲਨ, ਵਿਦਿਆ ਬਾਲਨ, ਦਿਵਿਆ ਬਾਲਨ।
ਦਿਵਿਆ ਬਾਲਨ।
ਸਵੇਰੇ ਸਾਢੇ ਗਿਆਰਾਂ ਬਾਰਾਂ ਵਜੇ ਅਸੀਂ ਤੁਰ ਪਏ ਸੀ। ਮੌਸਮ ਬਹੁਤ ਜ਼ਿਆਦਾ ਸੋਹਣਾ ਸੀ। ਆਹ ਵੇਖ ਲਓ ਜੀ, ਨਿਆਣੇ ਪੂਰੇ ਐ ਮਤਲਬ ਮਸਤ ਸੁੱਤੇ ਜਾ ਰਹੇ ਸੀਗੇ। ਇਹਨਾਂ ਦੇ ਵਧੀਆ ਮੌਜ ਆ, ਸੁੱਤੇ ਆਰਾਮ ਨਾਲ ਪਹੁੰਚ ਜਾਂਦੇ ਆ। ਮੈਨੂੰ ਵੀ ਨੀਂਦ ਆਈ ਸੀ ਪਰ ਅੱਗੇ ਬੈਠਾ। ਸੋ ਮੌਸਮ ਤੇ ਵੇਖੋ, ਐਂ ਲੱਗ ਰਿਹਾ ਵੀ ਕਿਤੇ ਲੰਡਨ ਪੈਰਿਸ 'ਚ ਜਾ ਰਹੇ ਅਸੀਂ। ਬਹੁਤ ਸੋਹਣੀਆਂ ਲੱਗ ਰਹੀਆਂ ਸੀ ਸੜਕਾਂ। ਬਸ ਅਸੀਂ ਮੌਸਮ ਇੰਜੋਏ ਕਰਦੇ ਕਰਦੇ ਅੰਮ੍ਰਿਤਸਰੋਂ ਤੁਰੇ ਤੇ ਸਿੱਧਾ ਚੰਡੀਗੜ੍ਹ ਆ ਕੇ ਹੀ ਰੁਕੇ।
ਵੈਸੇ ਰਸਤੇ 'ਚ ਸਾਡੀ ਸਵਾਰੀ ਰੁਕਦੀ ਹੁੰਦੀ, ਪਰ ਕੱਲ ਨਹੀਂ ਰੁਕੇ।
ਅਸੀਂ
ਪਹੁੰਚ ਗਏ ਹਾਂ ਜੀ ਘਰ ਤੇ I'm in back in my pajama T-shirt. ਮੈਨੂੰ ਤਾਂ ਇੰਨਾ ਸਾਹ ਆਉਂਦਾ ਨਾ ਘਰੇ ਆ ਕੇ ਪਜਾਮਾ ਟੀ-ਸ਼ਰਟ ਪਾ ਗਿਆ। ਤੇ ਹੁਣ ਮੈਂ ਬਣਾ ਰਹੀ ਹਾਂ ਚਾਹ ਆਪਣੇ ਵਾਸਤੇ ਤੇ ਮੰਮੀ ਵਾਸਤੇ। ਤੇ ਖਲਾਰਾ ਐਜ਼ ਆਲਵੇਜ਼, ਜਦੋਂ ਤੁਹਾਨੂੰ ਪਤਾ ਅਸੀਂ ਅੰਮ੍ਰਿਤਸਰ ਜਾਂਦੇ ਆ, ਇੱਕ ਬੈਗ ਲੈ ਕੇ ਜਾਂਦੇ ਆ, ਤੇ ਜਦੋਂ ਹੋ ਜਾਂਦੇ ਆ, ਪਤਾ ਨਹੀਂ ਕਿੱਦਾਂ ਹੋ ਜਾਂਦੇ, ਇਹ ਸਾਨੂੰ ਕਦੀ ਸਮਝ ਨਹੀਂ ਆਈ। ਬੈਗ ਅਸੀਂ ਇੱਕ ਲੈ ਕੇ ਜਾਂਦੇ ਤੇ ਲੈ ਕੇ ਇੰਨੇ ਆਉਂਦੇ ਆ, ਜਿਹੜਾ ਕੁੜੀ ਨਹੀਂ ਪੈ ਕੇ ਜਾਂਦੀ ਆਪਣੇ, ਤੇ ਇੱਕ ਬੈਗ ਲੈ ਕੇ ਜਾਂਦੀ, ਚਾਰ ਲੈ ਆਉਂਦੀ ਵਾਪਸ ਬਸ ਉਹ। ਤੇ ਹੁਣ ਦੋ ਮਤਲਬ ਦੋ ਨਹੀਂ, ਮਤਲਬ ਕੱਲ ਦਾ ਦਿਨ ਸਾਰਾ ਜਾਊਗਾ ਇਹਨੂੰ ਸੰਭਾਲਣ 'ਚ। ਤੇ ਮੈਂ ਅੱਜ ਗਈ ਸੀਗੀ ਬੇਕਰਸ ਕੈਫੇ ਤੇ ਮਤਲਬ ਉਹਨਾਂ ਦਾ ਫੂਡ ਇੰਨਾ ਟੇਸਟੀ ਸੀ। ਐਕਚੁਅਲੀ ਮੈਂ ਬੁਟੀਕ ਤੇ ਜਾਣਾ ਸੀ, ਉਹਨਾਂ ਥੱਲੇ ਬੁਟੀਕ ਹੈ ਪੰਜਾਬਣ ਬੁਟੀਕ, ਤੇ ਉੱਥੇ ਵਿਜ਼ਿਟ ਕਰਨਾ ਸੀਗਾ। ਤੇ ਉੱਪਰ ਜੇ ਗਏ ਅਸੀਂ ਬੇਕਰਸ ਕੈਫੇ, ਭੁੱਖ ਲੱਗੀ ਸੀ ਖਾਣਾ ਖਾਣ ਵਾਸਤੇ। ਉਸ ਤੋਂ ਉਹਨਾਂ ਦੀ ਪੇਸਟਰੀ ਇੰਨੀ ਸਵਾਦ, ਇੰਨੀ ਸਵਾਦ ਪੇਸਟਰੀ ਮੈਂ ਕਦੀ ਨਹੀਂ ਖਾਧੀ, ਪਤਾ ਨਹੀਂ ਕਿਉਂ। ਮਤਲਬ ਬੜੇ ਮਹਿੰਗੇ ਕੈਫੇਸ 'ਚ ਵੀ ਮੈਂ ਗਈ ਹੋਈ ਹਾਂ, ਪਰ ਇੰਨੀ ਟੇਸਟੀ ਪੇਸਟਰੀ। ਸੋ ਉੱਥੋਂ ਮੈਂ ਬਿਸਕਿਟ ਲੈ ਕੇ ਆਈ ਹਾਂ ਆਪਣੇ ਘਰ ਵਾਸਤੇ। ਔਰ ਆ ਦੇਖੋ, ਤਿੰਨ ਤਰ੍ਹਾਂ ਦੇ ਬਿਸਕੁਟ ਹੈ, ਬਿਸਕਿਟ ਬਿਸਕੁਟ ਹਨਾ, ਬਿਸਕਿਟ ਵਿਸ਼ਕਿਟ ਲੈ ਕੇ ਆਈ ਮੈਂ ਆਪਣੇ ਵਾਸਤੇ ਹਨਾ। ਤੇ ਖਾ ਇੱਕ ਖਾ ਕੇ ਵੇਖਿਆ, ਮਤਲਬ ਐਂ ਲੱਗਦਾ ਬਸ ਹੁਣੇ ਤੁਹਾਨੂੰ ਇਹਨਾਂ ਨੇ ਬਣਾ ਕੇ ਫੜਾ ਕੇ ਤੇ ਫਰੈਸ਼ ਨੇ। ਸੋ ਬਹੁਤ ਟੇਸਟੀ ਆ। ਤੁਸੀਂ ਵੀ ਅਗਰ ਲੈਣਾ ਚਾਹੁੰਦੇ ਹੋ ਅੰਮ੍ਰਿਤਸਰ, ਨਿਊ ਅੰਮ੍ਰਿਤਸਰ ਆ ਤੇ ਬਹੁਤ ਵਧੀਆ ਸਮਾਨ, ਮਤਲਬ ਅੱਛਾ ਹੈ ਫੂਡ ਉਹਨਾਂ ਦਾ, ਟਰਾਈ ਕਰਿਓ ਇੱਕ ਵਾਰੀ। Thank you so much ਦੋਸਤੋ, ਉਮੀਦ ਕਰਦੀ ਹਾਂ ਵਲੌਗ ਪਸੰਦ ਆਇਆ ਹੋਊਗਾ। ਵਧੀਆ ਲੱਗਾ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਹੋਰ ਵਲੌਗਸ ਵੇਖਣ ਲਈ ਕਮੈਂਟ ਕਰਦੇ ਰਹੋ।